ਮਦਰ ਨੇ।
Thank you ਜੀ।
ਬਿਲਕੁਲ ਨਹੀਂ, ਬਹੁਤ ਧੰਨਵਾਦ ਜੀ ਤੁਹਾਡਾ।
ਨਹੀਂ, ਬਿਲਕੁਲ ਨਹੀਂ ਜੀ, ਬਸ ਹਾਂਜੀ, ਨਾਰਮਲ ਹੁਣ ਠੀਕ ਆ। ਹਾਂਜੀ।
ਹਾਂਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਹੈ? ਉਹ ਆਪਰੇਸ਼ਨ ਤਾਂ ਹੋ ਗਿਆ, ਮੈਂ ਮਿਲਿਆ ਮੁੰਡੇ ਨੂੰ, ਹਨਾ, ਤੇ ਉਹ ਤਾਂ ਵਧੀਆ ਹੋ ਗਿਆ। ਜਬਾੜਾ ਦਾ ਤਾਂ ਵੱਡਾ ਆਪਰੇਸ਼ਨ ਸੀ, ਉਹ 8-10 ਘੰਟੇ ਤੋਂ ਹੁੰਦਾ, ਸਾਰਾ ਟੁੱਟਿਆ ਹੋਇਆ ਸੀ। ਤੇ ਉਹਨਾਂ ਨੇ ਨਾ ਇੱਥੇ ਨਾ ਉਹ ਦੰਦ, ਦੋਨੋਂ ਦੰਦ ਵੀ ਜਾਮ ਕੀਤੇ ਹੋਏ ਆ, ਹੀਲ ਹੋਣ ਨੂੰ। ਉਹ 2-3 ਦਿਨ ਬਾਅਦ ਕਰ ਦੇਣਾ। ਆਹ ਜਿਹੜਾ ਟਿਊਬ ਜੀ ਹੈ, ਉਹ ਸ਼ਾਮ ਤੱਕ ਕਰ ਦੇਣੀ ਹੈ।
ਹਾਂਜੀ, ਉਹਦਾ ਔਖਾ ਹੈ ਬਸ, ਉਹ ਨਿਕਲ
ਉਹ ਤਾਂ ਨਿਕਲ ਜਾਣੀ, ਘੰਟੇ 2 ਘੰਟੇ ਨਿਕਲ ਜਾਣੀ।
ਠੀਕ ਹੈ ਜੀ।
ਬਾਕੀ ਤਾਂ ਪਲੇਟਾਂ ਪਲੂਟਾਂ ਪਾਤੀਆਂ, ਸਾਰਾ ਮੁੜ ਕੇ ਬਣਾਉਣਾ ਪਿਆ। ਤੇ ਚਿਪੜੀ ਠੀਕ ਕੀਤੀ ਹੈ, ਤੇ ਇਹਦੇ ਹੇਠਾਂ ਜਿਹੜੀ ਹੱਡੀ ਟੁੱਟੀ ਸੀ, ਉਹਦੀ ਆਪਰੇਸ਼ਨ ਲੋੜ ਨਹੀਂ, ਉਹ ਪਲਸਤਰ ਨਾਲ ਸਰ ਜਾਣਾ। ਆਲ ਸਰਜਰੀ ਡਨ, ਸਾਰੀ ਹੋ ਗਈ ਹੈ। ਹਾਂਜੀ।
ਸਿਰ ਤਾਂ ਠੀਕ ਸੀ, ਥੋੜੀ ਸੱਟ ਆ ਤਾਂ।
ਕਿਹਦੀ?
ਹੋਰ ਕੁਝ ਹੋਵੇ ਤਾਂ ਜਿਹੜੀ ਚੀਜ਼ ਦੀ ਵੀ ਲੋੜ ਹੋਏ, ਪਲੀਜ਼, ਖਾਣਾ ਖੂਣਾ ਕੁਛ।
ਹਾਂਜੀ, ਕੋਈ ਨਹੀਂ, ਹਾਂਜੀ, ਮੈਨੂੰ ਫੋਨ ਕਰੀ ਜਾਂਦੇ, ਆ ਜਾਣਾ ਹੁੰਦਾ ਵੀਰੇ ਉਹਨਾਂ ਦਾ, ਵੀਰੇ ਨਾਲ ਵੀ ਗੱਲ ਹੋ ਜਾਂਦੀ ਹੈ ਫਿਰ, ਹਾਂਜੀ।
ਤੁਸੀਂ ਮੈਡੀਸਿਨਸ ਦਾ ਲੈ ਲਓ, ਮੇਰੇ ਤੋਂ ਪੈਸੇ ਲੈ
ਮੈਮ, ਨਹੀਂ ਨਹੀਂ, thank you ਜੀ, ਨਹੀਂ ਨਹੀਂ।
ਨਹੀਂ, ਉਹਨਾਂ ਨੇ ਕਿਹਾ ਹੈ ਮੈਨੂੰ।
ਨਹੀਂ ਨਹੀਂ ਮੈਮ, ਹੋ ਗਿਆ ਸਾਰਾ ਕੁਝ ਹੋ ਗਿਆ ਜੀ, ਕਿਉਂਕਿ ਹੁਣ ਇਸ ਤੋਂ ਬਾਅਦ ਤਾਂ ਉਹਨਾਂ ਨੇ ਅਸੀਂ।